ਪਿੰਡ ਮਹਿਮਾ ਸਰਜਾ ਵਿੱਚ ਸਾਬਕਾ ਸਰਪੰਚ ਜੋਗਾ ਸਿੰਘ ਦੇ ਘਰੇ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਹੈ। ਪਹਿਲਾਂ ਕੈਮਰੇ ਭੰਨੇ ਗਏ ਅਤੇ ਅੰਦਰੋਂ ਸੋਨਾ ਅਤੇ ਕੁਝ ਨਗਦੀ ਚੋਰੀ ਕੀਤੀ ਗਈ।
ਇੱਧਰਲੇ ਚੋਂ ਕੱਢਿਆ ਹਾਂ, ਇਹ ਚ ਛੇੜੀ ਐ ਕਹਿੰਦੀ ਇੱਧਰ ਪਾਸੇ ਵਾਲੀ ਛੇੜੀ।
ਹੁਣ ਇਹ ਚ ਵੀ ਪਿਆ ਸੀ।
ਇਹ ਚ ਵੀ ਪਿਆ ਸੀਗਾ ਸੋਨਾ।
ਹੈ ਹਾਂ, ਚਾਹ।
ਤਿੰਨ ਛਾਪਾਂ ਜੀ, ਇੱਕ ਕੜਾ ਸੀਗਾ ਜੀ। ਇਹ ਸੋਨੇ ਦਾ ਸਮਾਨ ਸੀਗਾ ਜੀ। ਹਾਂਜੀ, ਇੱਕ ਕੜਾ ਸੋਨੇ ਦਾ, ਕੈਸ਼ ਖੁੱਲ੍ਹਾ ਸੀਗਾ।
ਜਦੋਂ ਵੀ ਆਏ ਤਾਂ ਹੋਏ ਨਾ ਵੀ ਪਤਾ ਹੀ ਨਹੀਂ।
ਅਸੀਂ ਤਾਂ ਤੁਹਾਡੇ ਨਾਲ ਐਗਰੀ ਹੈਗੇ ਆ।
ਬਿਲਕੁਲ ਜੀ, ਬਿਲਕੁਲ।
ਆਪਾਂ ਕਿੰਨੇ ਬੰਦੇ ਆ, ਮਾੜਾ ਮੋਟਾ ਹਰੇਕ ਨੂੰ ਵੀ ਆਪਦੀ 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 ਕਰਨੀ ਚਾਹੀਦੀ ਆਪਾਂ ਨੂੰ। ਐਸਾ ਨਹੀਂ ਇਕੱਠੇ ਬੇਇੱਜ਼ਤੀ ਹੁੰਦੀ। ਹਾਂ।
ਮਹਿਮਾ ਸਰਜਾ ਵਿੱਚ ਰਾਤ ਭਾਰੀ ਚੋਰੀ, ਸਿਉਣਾ, ਚਾਂਦੀ ਅਤੇ ਨਗਦੀ।
ਹੁੰਦੀ ਹੈ ਕਿਸੇ ਦਾ ਕੋਈ ਉਹ ਹੁੰਦਾ ਯਾਰ, ਬੰਦਿਆਂ ਨਹੀਂ ਪਾਇਆ।